ਹਿੰਦੂ ਵੀਰਾਂ ਨੇ ਘਰ ਦੇ ਛੋਟੇ-ਛੋਟੇ ਮੰਦਰ ਰੱਖੇ ਨੇ ਮੁਲਾਜ਼ਮ ਪੁਜਾਰੀ ਰੱਖੇ ਨੇ ਤਨਖਾਹ ਦੇਣੀ ਉਹ ਪੂਜਾ ਪਾਠ ਕਰ ਜਾਣਗੇ ਰਈਸ ਲੋਗਾ ਨੇ ਭਾਰਤ ਦੇ ਵਿੱਚ ਆਪਣੇ ਘਰ ਦੇ ਵਿੱਚ ਗੁਰੂ ਗੰਨ ਸਾਹਿਬ ਦਾ ਪ੍ਰਕਾਸ਼ ਰੱਖਿਆ ਕੋਈ ਵਿਸ਼ੇਸ਼ ਗ੍ਰੰਥੀ ਦੀ ਡਿਊਟੀ ਲਈ ਉਹ ਇਹ ਸਵੇਰੇ ਪ੍ਰਕਾਸ਼ ਵੀ ਕਰ ਜਾਏ ਸਾਮੀ ਸੁਖਾਸਣ ਵੀ ਕਰ ਜਾਏ ਉਹਨਾਂ ਕੋਲ ਦੇ ਮੱਥਾ ਟੇਕਣ ਦਾ ਵੀ ਵਕਤ ਕੋਈ ਨਹੀਂ लोगन राम खेलो ना जाना जिस दिन सुनम दी रुचि बने शौक पैदा होवे सुन के रस भी मिले चंगा भी लगे समलेना धर्म दे मार्ग ते यात्रा शुरू होईए वरना नहीं बद्धा चट्टी जो भरे ਨਾ ਗੁਣ ਨਾ ਉਪਕਾਰ ਗੁਰੂ ਅਰਜਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ ਇਹਨੂੰ ਕੋਈ ਗੁਣ ਵੀ ਨਾ ਸਮਝੋ ਇਹਨੂੰ ਕੋਈ ਪਰ ਉਪਕਾਰ ਵੀ ਨਾ ਸਮਝੋ ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ ਬੱਧਾ ਚੱਟੀ ਕਰ ਰਿਹਾ ਹੈ ਕਾਸ ਜਿਵੇਂ ਕਟਨੀ ਚਲੂ ਛੇਤੀ ਛੇਤੀ ਜਪਜੀ ਸਾਹਿਬ ਪੜ ਲਓ ਉਹ ਇੱਕ ਪਉੜੀ ਪੜ ਲੈ ਸਿਰ ਮੂਲ ਮੰਤਰ ਹੀ ਜਪ ਜ਼ਰਾ ਪਿਆਰ ਨਾਲ ਜ਼ਰਾ ਇਕਾਗਰਤਾ ਨਾਲ ਜ਼ਰਾ ਧਿਆਨ ਨਾਲ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਸੇਤੀ ਖੁਸ਼ੀ ਸਵਾਰੀਏ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਖੁਸ਼ੀ ਨਾਲ ਕੰਮ ਕਰ ਬੱਧਾ ਚੱਟੀ ਕੀ ਉਹ ਕੋਈ ਗੁਣ ਵੀ ਨਹੀਂ ਹੈ ਉਹ ਕੋਈ ਪਰਉਪਕਾਰ ਵੀ ਨਹੀਂ ਹੈ ਕਿਸੇ ਦੇ ਲਿਆਜ਼ ਕਰਕੇ ਗੁਰਦੁਆਰੇ ਆਇਆ ਹੁਣ ਨਹੀਂ ਆਣਾ ਸੀ ਗੁਰੂ ਕਰਕੇ ਨਹੀਂ ਆਇਆ ਬਦਗਾ ਚੱਟੀ ਬਾਟ ਕੀਤਾ ਹੈ ਉਹਨਾਂ ਅੰਦਰ ਕੋਈ ਸ਼ੌਕ ਨਹੀਂ ਹੈ ਉਹ ਮੰਗ ਤੇ ਤਰੰਗ ਨਹੀਂ ਜਾਕੇ ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਹੈ ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ ਇਸ਼ਾ ਦੀ ਨਮਾਜ਼ ਜਦ ਸੂਰਜ ਗਰੂਬ ਹੋ ਜਾਂਦਾ ਹੈ ਆਸਮਾਨ ਤੇ ਲਾਲੀ ਛਾ ਜਾਂਦੀ ਹੈ ਉਸ ਸਮੇਂ ਵੀ ਇੱਕ ਮੁਸਲਮਾਨ ਨਮਾਜ਼ ਪੜਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ ਨਮਾਜ਼ ਇਸ਼ਾ ਉਹ ਨਹੀਂ ਪੜੀ ਸੀ ਕੁਸ਼ਰੀਰ ਉਸ ਦਿਨ ਸਾਥ ਨਹੀਂ ਦੇ ਰਿਹਾ ਸੀ ਕੁਛ ਅੰਦਰ ਕਈ ਦਫਾ ਮਨ ਅੜੀ ਕਰ ਜਾਂਦਾ ਹੈ ਚੰਗੇ ਚੰਗੇ ਸਾਧੂ ਸੰਤ ਫਕੀਰਾਂ ਦਾ ਇਹ ਵੀ ਮੈਨੂੰ ਹਸ ਕਰਦੇ ਆ ਨਹੀਂ ਪੜੀ ਸੀ ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਵਾਰ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਵਾਰ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਚਲੋ ਰੋਜ਼ ਤੇ ਉੱਠਦੇ ਆ ਅੱਜ ਨਾ ਹੀ ਸਹੀ ਰੋਜ਼ ਤੇ ਜਪਦੇ ਆ ਅੱਜ ਨਾ ਹੀ ਸਹੀ ਰੋਜ਼ ਤੇ ਪਾਠ ਕਰਦੇ ਆ अजनाई से ही फरीद कहने इस तरह ही मन ने आख्या रोस ईशा की नमाज पढ़ने अज ना ही सही की फर्क नहीं पढ़ी ईशा लंघ गई थे मुसलमाना कहावत है वेले की नमाज कुवेले दया टकरा समय सिर ਔਰ ਸਮੇਂ ਦੀ ਨਮਾਜ਼ ਨਹੀਂ ਪੜੀ ਬਾਅਦ ਵਿੱਚ ਤੇ ਟਕਰਾਂ ਹੀ ਨਹੀਂ ਅਗਰ ਪਕੜ ਪੜਨਾ ਤੇ ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ ਸਮੇਂ ਦਾ ਆਪਣਾ ਅਸਰ ਹੈ ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ ਸ਼ਾਮ ਦੇ ਜੋ ਮਨ ਦੀ ਹਾਲਤ ਹੁੰਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਚੋਂ ਨਹੀਂ ਆਉਂਦੀ ਸਮੇਂ ਦਾ ਆਪਣਾ ਪ੍ਰਭਾਵ ਹੈ ਸਰਦੀ ਵਿੱਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਗਰਮੀ ਵਿੱਚ ਕੁਝ ਹੋਰ ਹੋ ਜਾਂਦੀ ਹੈ ਮੌਸਮੇ ਖਿਜ਼ਾਨ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮੇ ਬਹਾਰ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮ ਦਾ ਬਕਾਇਦਾ ਤਨ ਤੇ ਮਨ ਤੇ ਆਪਣਾ ਪ੍ਰਭਾਵ ਹੈ ਇਸ ਵਾਸਤੇ ਆਦ ਕਾਲ ਤੋਂ ॠषि मुਨੀਆਂ ਨੇ ਸੰਤ ਜਨਾਂ ਨੇ ਐਸਾ ਕਿ ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮੂਰਤ ਕਹਿ ਸਕਦੇ ਆ ਅਲਲ ਸੁਭਾਅ ਕਹਿ ਸਕਦੇ ਆ ਅੰਮ੍ਰਿਤ ਵੇਲਾ ਕਹਿ ਸਕਦੇ ਹਾਂ ਉਸ ਸਮੇਂ ਦਾ ਅਸਰ ਉਸ ਵੇਲੇ ਦਾ ਅਸਰ ਉਸ ਵਕਤ ਦਾ ਅਸਰ ਉਸ ਸਮੇਂ ਦਾ ਪ੍ਰਭਾਵ ਔਰ ਸਤਗੁਰਾਂ ਦੀ ਬਾਣੀ ਦਾ ਫਰਮਾਨ ਹੈ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਈ ਟੋਟੀ ਨਹੀਂ ਆਉਂਦੀ ਇਤਨੀ ਬਰਕਤ ਹੈ ਹੂੰ ਅੰਦਰ ਕਿਦਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ ਬਾਬਾ ਫਰੀਦ ਕਹਿੰਦੇ ਉਸ ਦਿਨ ਮਨ ਅੜੀ ਕਰ ਗਿਆ ਨਹੀਂ ਪੜੀ ਨਿਮਾਜ਼ ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇ ਚ ਲੰਗੀ ਨੀਂਦ ਹੀ ਨਾ ਆਈ ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ ਇਸ਼ਾ ਦੀ ਨਿਮਾਜ਼ ਨਹੀਂ ਪੜੀ ਪਛਤਾਵਾ ਇਸ ਨੂੰ ਆਪ ਇਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ ਫਰੀਦਾ ਅੱਜ ਨਾ ਸੁਤੀ ਕੰਤ ਸਾਂ ਅੰਗ ਮੁੜੇ ਮੁੜ ਜਾ ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ ਅੱਜ ਨਿਮਾਜ਼ ਤੋਂ ਟੁੱਟੇ ਅੰਗ ਮੁੜੇ ਮੁੜ ਜਾ ਸਾਰੀ ਰਾਤ ਕਰੋਟਾਂ ਚ ਲੰਗੇ ਸਰੀਰ ਦਾ ਅੰਗ ਅੰਗ ਦੁਖ ਰਿਹਾ ਹੈ ਉਹ ਨੀਂਦ ਰਹਿ ਗਿਆ ਬਚਤਾਵਿਆ ਬੋਝ ਬਣ ਕੇ ਰਿਹਾ ਜਾਏ ਪੋਛੋ ਡੋਹਾਗਣੀ ਤੂੰ ਕਿਉਂ ਰੈਣ ਬਿਹਾਏ ਡੋਹਾਗਣੀ ਜਿਨ੍ਹਾਂ ਨੂੰ ਕਦੀ ਵਸਲ نصیਬ ਹੀ ਨਹੀਂ ਹੋਇਆ ਕਦੀ ਨਿਮਾਜ਼ ਪੜੀ ਨਹੀਂ ਪਤਾ ਨਹੀਂ ਕਿਵੇਂ ਰਾਤ ਕੱਟਦੇ ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰਦੇ ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਗਾ ਛੱਡਦੇ ਨੇ ਜਦ ਕਦੀ ਕਿਸੇ ਨੂੰ ਅਭਿਆਸ ਦੀ ਥੋੜੀ झलक ਮਿਲਦੀ ਹੈ ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ ਪਤਨੀ ਇਹ ਸਿੱਖ ਨਿਤਨੇਮ ਤੋਂ ਬਿਨਾ ਕਿਵੇਂ ਦਿਨ ਕੱਟ ਲੈਂਦਾ ਹੈ ਇਹ ਜਪ ਤੋਂ ਬਿਨਾ ਦਿਨ ਕਿਵੇਂ گزار ਲੈਂਦਾ ਹੈ ਇਹ ਗੁਰਬਾਣੀ ਦੇ ਪਾਠ ਤੋਂ ਬਿਨਾ ਸਮਾਂ ਕਿਵੇਂ ਕੱਟ ਲੈਂਦਾ ਹੈ ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ ਹੈਰਾਨਗੀ ਵੀ ਪੈਦਾ ਹੁੰਦੀ ਹੈ ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ ਕਦੀ ਮਨ ਅੜੀ ਕਰ ਜਾਂਦਾ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਹੁਣੇ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ ਔਰ ਵਾਕਈ ਪੀਜੀ ਹੋਈ ਆਤਮਾ ਜਿਸ ਮੱਲੇ ਚੋਂ ਲੰਘ ਜਾਂ ਮuslman ਵੀ ਸਜਦਾ ਕਰਦੇ ਸਨ ਝੁਕ ਜਾਂਦੇ ਸਨ ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ ਚ ਇੱਕ ਪੀਰ ਦੇਖਿਆ ਹੈ ਜ਼ਿੰਦਗੀ ਚ ਇੱਕ ਬਲੀ ਦੇਖਿਆ ਹੈ ਬੇਦੀ ਖਾਨਦਾਨ ਚੋਂ ਸੰ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ ਬੰਦਗੀ ਕਿਸ ਨੂੰ ਕਹਿੰਦੇ ਨੇ ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਚਾਕਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲ ਜਏ ਵਿਦਵਾਨ ਨੇ ਜਪ ਸਾਬ ਬਕਾਇਦਾ ਇਹਨਾਂ ਨੇ ਟਿੱਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਗੁਰਦੁਆਰਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਪੀ ਹੈ ਮੁਖਤਸਰ ਮੈਂ ਅਰਜ਼ ਕਰਾਂ ਇੱਕਦਰੇ ਉਹਨਾਂ ਕੋਲ ਰਹੇ ਹੈ ਮੈਂ ਤੇ ਕਿਦਰ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅੱਜੇ ਵੀ ਜ਼ਿੰਦਾ ਨੇ ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਂ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪਹੁੰਚਾਈ ਨਹੀਂ ਖਾਦੀ ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸਦੀ ਮੁਸਲਮਾਨਾਂ ਕੇ ਤਰਲੇ ਲੈਨ ਫਕੀਰ ਸਾਈਂ ਰੋਟੀ ਖਾਓ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਹਉਂਜ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਹਉਂਜ ਨਹੀਂ ਗਰ ਗਾਜ਼ਬੀ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤੇ ਕੁਛ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆਏ ਚੋਲਾ ਲਿਆ ਤਹਿਮਤ ਲੈ ਸਿਰ ਤੇ ਕੁਲਾ ਬੰਦਾ ਸੀ ਤੁਰੇ ਅਲੀ ਪਗ ਉਹ ਦਿੱਤੀ ਤੇ ਫਿਰ ਕਹਿਣ ਲੱਗੇ ਫਕੀਰ ਸਾਈਂ ਮੈਨੂੰ ਪੈਰੋਂ ਨੰਗਾ ਵੇਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਏ ਜੁੱਤੀ ਵੀ ਲਿਆ ਉਸ ਵਾਸਤੇ ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਏ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ। ਖੰਮਰਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ। ਥੋਕੇ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਦੇਕ। ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਦੇ ਵਿੱਚ ਪੈ ਜਾਂਦਾ ਸੀ। ਆਖਰੀ ਕਸਬਾ ਅਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ। ਉੱਤ ਠੰਡ ਕਾਫੀ ਸੀ ਮਨ ਅੜੀ ਕਰ ਗਿਆ ਇਤਨੀ ਸੀਤ ਲੈ ਰੈ ਔਰ ਉਸ ਜ਼ਮਾਨੇ ਚ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਉਂਦੀਆਂ ਸਨ ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ ਇਤ ਸੱਜੇ ਸੱਜੇ ਸਭ ਕੁਝ ਬਦਲੇ ਬੇਸੀਤ ਲੈ ਰੈ ਠੰਡ ਹੈ ਆਣੀ ਬੜਾ ਠੰਡਾ ਹੈ ਅੱਜ ਨਹੀਂ ਨਾ ਲੈ ਕਸ਼ਮਕਸ਼ ਚਲੀ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦਬ ਦਛ ਰਿਹਾ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਹਨੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕੈਨ ਲਗੇ ਹੈ ਮਨਾ ਤੂੰ ਠੰਡ ਕਰਕੇ ਅੱਜ ਆਲਸ ਕੀਤਾ ਅੱਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਅਮਨ ਚਾਕਰ ਸਾਹਿਬ ਦੱਸਦੇ ਰਹੇ ਡੇਰੇ ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੁਝ 9 ਵਜੇ ਦੇ ਕਰੀਬ ਜਦ ਧੁੱਪ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ ਚ ਖੜੇ ਹੈ ਕਹਿੰਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅਜ ਮਨ ਅੜੀ ਕਰ ਗਿਆ ਤੋ ਇਸ ਤੋਂ ਮੈਂ ਅੰਦਾਜ਼ ਲਗਾਇਆ ਬਾਬਾ ਫਰੀਦ ਮਾਮੂਲੀ ਤਪੇਸ਼ਵਰ ਨਹੀਂ ਹੈ ਪਹੁੰਚਿਆ ਉਹ ਏ ਸੂਫੀ ਸੰਤ ਹੈ ਕਹਿੰਦਾ ਕਰ ਗਿਆ ਮਨ ਅੜੀ ਅਜ ਨਾ ਸੁਤੀ ਕੰਤ ਸੋਂ ਅੰਗ ਮੁੜੇ ਮੁੜ ਜਾਏ ਜਾਏ ਪਛੋੜੋ ਹਾ ਗਣੀ ਤੂੰ ਕਿਉਂ ਰਹਿਣ ਬਿਹਾਏ ਇਸ ਹਾਸ ਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੀ। ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰਨ ਨਿਤ ਜੰਗ ਹਰ ਵਕਤ ਲੜੇ। ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁੱਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ। ਇਹ ਅਰਥ ਨਹੀਂ ਹੈ। ਖਾਲਸਾ ਸੋ ਜੋ ਕਰੇ ਨਿਤ ਜਨਮ ਖਾਲਸਾ ਹਰ ਵਕਤ ਆਪਣੇ ਮਨ ਨਾਲ ਜਨ ਕਰੇ ਕਿਉਂ ਮੰਨ ਲੋ ਚੇ ਬੁਰੀਆਂ ਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ ਕਦੇ ਚ ਪੈਦਾ ਹੋ ਜਾਂਦੇ ਨੇ ਖਿਆਲ ਮੈਨੂੰ ਇੱਕ حافظ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਛੁੱਟ ਦਿੱਤੀ ਫਜਰ ਦੀ ਨਮਾਜ਼ ਨਹੀਂ ਪੜ੍ਹੀ ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ। ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ। ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ। ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ। ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਏ। ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ ਉਸੇ ਦਾ ਹੀ ਗੁੰਬਦ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਆਈ ਮੱਖਣ ਸਿੰਘ ਪਹਿਰਾਨ ਤੋਂ ਲੈ ਗਏ ਸਨ ਪਰ ਕਹਿੰਦੇ ਸਨ ਗੈਣੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿਹਾ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੈ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਹੈ ਇੱਕ ਤੇ ইরਾਨੀ ਕਾਰੀਗਰੀ ਦਾ ਇਹ ਨਮੂਨਾ ਇੱਕ ਚਾਰੋਂ ਪਾਸੇ ਲੋਕੀਂ ਕੁਰਾਨ ਦੀ ਤਲਾਵਤ ਕਰਦੇ ਨੇ ਦੂਜੀ ਇੱਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਨੇ ਕਾਹਦੇ ਮੈਂ ਇੱਥੇ ਰਵਾਂ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ ਲੇਕਿਨ ਮੈਂ ਉਸ ਦਾ ਕਲਾਮ ਪੜ ਕੇ ਹੈਰਾਨ ਹੋਇਆ ਉਹਦਾ ਮਨ ਵੀ ਅੜੀ ਕਰ ਗਿਆ ਔਰ ਪਤਾ ਕੀ ਕਹਿੰਦਾ ਮਰਾ ਦਰ ਮੰਜ਼ਲੇ ਜਾਣਾ ਚ ਅਮਨੋ ਐਸ਼ ਚੋ ਹਰਦਮ اے خدا سنیا سی جو تیرے راستے تے چل دے نے بڑا سکون ہے بڑا آنند ہے بڑا رس ہے साड़ी दे ते सिवाय चिंता दुख कलेश तनाव तो होर कुछ नहीं हाफिस सुने तू आनंद है सुने तू महारस है सुने तू नूर ही नूर है पर साड़ी दुनिया सिवाए अंधेरे तो और कुछ भी नहीं है मेंगा तू नूर ਤਸਵੀਰਾਂ ਪਰੋਂ ਰੱਖ ਦਿੱਤੀ। ਮਨ ਬਾਗੀ ਹੋ ਗਿਆ। ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ। ਪਾਠ ਵੀ ਨਹੀਂ ਕੀਤਾ। ਵੁਜ਼ੂ ਵੀ ਨਹੀਂ ਕੀਤਾ। ਵੁਜ਼ੂ ਇਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ ਨਹੀਂ ਕੀਤਾ। ਔਰ ਗ਼ਜ਼ਬ ਦੀ ਗੱਲ ਗੱਲ ਛੁਪਾਈ ਵੀ ਨਹੀਂ। ਸਾਹਮਣੇ ਪ੍ਰਗਟ ਵੀ ਕਰ ਦਿੱਤੀ। ਮਾਰਾ ਦਰ ਮਨ ਜ਼ਿਲੇ ਜਾਣਾ। ਕਿ ਯਮਨੋ ਐਸ਼ ਚੋਂ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ੇ ਤੇਰੇ ਨਾਮ ਵਿੱਚ ਆਨੰਦੀ ਆਨੰਦ ਹੈ ਰਸੀ ਰਸ ਹੈ ਚਾਨਣਾਈ ਚਾਨਣਾ ਹੈ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਭਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ ਜਰਸ ਫਰਿਆਦ ਮੇਦਾਰਦ ਕੇ ਬਰਬੰਦੇਦ ਮਹਿਮਲ ਹਾ ਖਦਰੀ ਹਾਫਿਜ਼ ਦੇ ਕੰਨਾਂ ਚ ਪੜੋਸੀ ਨੇ ਖਬਰ ਆਈ ਕਿ ਸਾਡੇ ਪੜੋਸ ਦੇ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ ਕਰਦੇ ਸਾਨੂੰ ਯਾਦ ਪੇ ਕਰ ਦੇਣ ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਝੁਕ ਲਈ ਪਰ ਇਹ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਝੁਕ ਲਈ ਵੁਜ਼ੂ ਸਾਜਣ ਲੱਗ ਪਿਆ ਨਿਮਾਜ਼ ਪੜਨ ਲੱਗ ਪਿਆ ਕਹਿੰਦਾ ਜਰਸ ਫਰਿਆਦ ਮੈਂ ਇਦਾਰਤ ਕੇ ਬਰਬੰਦੇਦ ਮਹਿਮਲਾ ਮੌਤ ਦਾ ਘੜਿਆਲ ਵੱਜ ਰਿਹਾ ਹੈ ਚਲ ਰੁਕਦਾ ਕੰਮ ਕਿਹਦੇ راستے ਚੀ ਨਾ ਰਹੇ ਜੇ ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ ਮੌਤ ਦੇ ਖਿਆਲ ਨੇ ਫਿਰ ਇਸ ਤਸਬੀ ਚੁੱਕਣ ਤੇ ਮਜਬੂਰ ਕਰ ਦਿੰਦਾ ਹੈ ਫਿਰ ਕੁਰਾਨ شریف ਪੜਨ ਤੇ ਮਜਬੂਰ ਕਰ ਦਿੰਦਾ ਹੈ ਫਿਰ ਮੈਂ ਵਜ਼ੂ ਸਾਜੇ ਔਰ ਆਗਾਂ ਚਲ ਕੇ ਕਹਿੰਦਾ ਹੈ ਸ਼ਬੇ ਤਾਰੀਕ ਵੀ ਮੌਜ ਗਰਦਾ ਵੇਚੋ ਨਹੀਂ ਆਇਲ। ਕੁਜਾ ਦਾ ਨਿੰਦੇ ਹਾਲੇ ਮਾ ਸੁਬਕ ਸਾਰਾ ਨੇ ਸਾਹਿਲ ਹਾਲ। ਕਹਿੰਦਾ ਖੜਾ ਮੈਂ ਉਰਾਰਾਂ ਤੇ ਪਾਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ। ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੇ ਕੋਈ ਸਮਝ ਕੋਈ। ਕੁਝ ਵੀ ਚਲਕ ਨਹੀਂ। ਧਾਨ ਦੇ ਚ ਮੈਂ ਖੜਾ ਹਰਮਨ ਦਾ ਕੋਈ ਬੋਧ ਨਹੀਂ ਪਦਾਰਥਾਂ ਦੇ ਵਿੱਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਵਿੱਚ ਜੀ ਰਿਹਾ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਪਰ ਲਖੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਬਾਹ ਖੁਦਾ ਨਹੀਂ ਦਿਖਾਈ ਦਿੰਦਾ ਕੁਝ ਸਮਝ ਨਹੀਂ ਕੁਝ ਪਤਾ ਨਹੀਂ ਸ਼ਬੇ ਤਾਰੇ ਬੀਮੇ ਮੌਜ ਗਰ ਦਾ ਵੇਚੋ ਨਹੀਂ ਆਇਆ ਪਾਰਲਾ ਕੰਡਾ ਵੀ ਨਹੀਂ ਦਿਖਾਈ ਦੇਂਦਾ ਤੇ ਸ਼ਬੇ ਤਾਰੀਕ ਰਾਤ ਵੀ ਹਨੇਰੀ ਹੈ ਤੇ ਦਰਿਆ ਦੇ ਚ ਗੁੰਮਣ ਘੇਰੀ ਵੀ ਬੜੀ ਹੈ ਤੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇਹ ਸ਼ੌਕ ਬਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ ਗੁੰਮਣਗੇਰੀ ਚ ਫਸ ਗਿਆ ਆ ਆਪ ਦੀ ਗੈਸ ਲਈ ਅਰਸ ਕਰਾਂ ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ ਉਹ ਅੰਦਰ ਗੁੰਮਣਗੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ बार-बार ਆਵੇਗਾ बार-बार ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇ ਉਸ ਦੀ ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਚਾਤ ਮਾਰਨਾ ਗੁਸਤਾਖੀ ਮਾਫੀ ਇੱਕ ਬੁਰਾ ਵਿਚਾਰ ਆ ਜਾਏ ਜਿਸ ਢੰਗ ਦਾ ਆਇਆ ਹੈ ਪਹਿਲੀ ਦਫਾ ਉਹ ਜੋ ਪਹਿਲੀ ਦਫਾ ਆਇਆ ਹੈ बार-बार ਆਏਗਾ ਕਿਉਂਕਿ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗ੍ਹਾ ਬਣਾ ਲਈ বারবার আয়েਗਾ অর উসে طرحই আয়েগা বিনা তब्दीली तो आएगा जो थोड़े बहुत कदी अंतर्मुखी होंदे वण सिर्फ गुरुद्वारा মনোরঞ্জনে নে સમાપાસ করনদাস टांग नहीं कदी कदी जो जात मार देओ रोंदे ने ऐसे पुरुष इक बुरा विचार आया दायरा बन जांदा है घेरा बन जांदा है ਔਰ ਮੁੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ ਚ ਘੁੰਮਦਾ ਹੈ ਦਿਨ ਵਿੱਚ ਕਈ ਕਈ ਦਫਾ ਹੋਵੇਗਾ ਸ਼ਾਇਦ ਰਾਤ ਨੂੰ ਸੁਪਨਿਆਂ ਚ ਵੀ ਆਵੇ ਇਹ ਫਕੀਰ ਕਹਿੰਦਾ ਹੈ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ ਘੁੰਮਣ ਗੇਰੇ ਚ ਮੈਂ ਫਸਿਆ ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉਂ ਜੀਆਂ ਦੀ ਬੰਦਗੀ ਮੈਂ ਕਰ ਰਿਹਾ ਮੇਰਾ ਕੋਈ ਸਾਥੀ ਵੀ ਨਹੀਂ ਕਰਮ ਕਾਂਡੀ ਲੋਕ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਮੈਨੂੰ ਤੇ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ ਹੋਰ ਕੁਝ ਵੀ ਨਹੀਂ ਖੁਦਾ ਹੀ ਚਾਹੀਦਾ